ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਇੱਕ ਕਲਾਕਾਰ ਤੇ ਫਿਲਮੀ ਐਕਟਰ ਬਾਰੇ, ਜਿਨ੍ਹਾਂ ਨੇ ਸ਼ਹੀਦ ਭਾਈ jaswant singh khalra ਹੋਣਾਂ ਦੇ ਉੱਤੇ ਇੱਕ ਫਿਲਮ ਬਣਾਈ ਆ ਤੇ ਲਗਭਗ ਉਹਨਾਂ ਨੂੰ ਇੰਨਾ ਜ਼ਿਆਦਾ ਉਹਨਾਂ ਦੀ ਟੀਮ ਨੂੰ ਇੰਡੀਆ ਸਟੇਟ ਵੱਲੋਂ ਖੱਜਲ ਕੀਤਾ ਗਿਆ ਵੀ ਉਹ ਫਿਲਮ ਰਿਲੀਜ਼ ਨਾ ਕਰ ਸਕਣ। ਪਾਬੰਦੀਆਂ ਤੇ ਪਾਬੰਦੀਆਂ, ਕੱਟ ਤੇ ਕੱਟ, ਬੁਰੇ ਹਾਲ। ਦਿਲਜੀਤ ਦੋਸਾਂਝ ਨੇ ਆਪਣੀ ਇਸ ਫਿਲਮ ਨੂੰ ਰਿਲੀਜ਼ ਕਰਨ ਲਈ ਬਹੁਤ ਸਾਰੇ ਹੱਦ ਬੰਨੇ ਪਾਰ ਕੀਤੇ ਆ। ਇਹ ਉਹਨੂੰ ਪਤਾ ਹੈ ਜਾਂ ਉਹਦੀ ਟੀਮ ਨੂੰ ਪਤਾ ਹੈ। ਚਲੋ ਸਾਡੇ ਬਾਈ ਅਮਰਦੀਪ ਸਿੰਘ ਗਿੱਲ ਹੋਣਾਂ ਨਾਲ ਰਿਲੇਸ਼ਨ ਹੋਣ ਕਰਕੇ ਸਾਨੂੰ ਬਹੁਤ ਕੁਝ ਪਤਾ ਲੱਗਦਾ ਰਹਿੰਦਾ। ਤੇ ਜਿਹੜੇ ਹਾਲਾਤਾਂ ਚੋਂ ਉਹ ਗੁਜ਼ਰ ਰਿਹਾ, ਉਹਦਾ ਕਸੂਰ ਕੀ ਹੈ ਕਿ ਉਹਨੇ ਪੰਜਾਬ ਦੇ ਵਿੱਚ ਹੋਏ ਅੱਤਿਆਚਾਰ, ਜ਼ੁਲਮ ਤੇ ਸਿਤਮ ਦੀ ਜਿਹੜੀ ਕਹਾਣੀ ਆ, ਉਹਨੂੰ ਉਹਨੇ ਆਪਣੇ ਪਰਦੇ ਤੇ ਲਿਆਂਦਾ। ਇਹਨਾਂ ਦੀਆਂ ਜਿੰਨੀਆਂ ਮਰਜ਼ੀ ਫਿਲਮਾਂ ਕਿਸੇ ਦੇ ਉੱਤੇ ਵੀ ਆ ਜਾਏ ਤੇ ਇਹ ਰਿਲੀਜ਼ ਕਰ ਦਿੰਦੇ, ਚਾਹੇ ਉਹ ਚਮਕੀਲੇ ਵਾਲੀ ਹੋਵੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜਿੱਥੇ ਸਿੱਖ ਕੌਮ ਦੇ ਜ਼ੁਲਮ ਦੀ ਗੱਲ ਆ ਗਈ, ਜਿੱਥੇ ਇਹਨਾਂ ਤੋਂ ਪਰਦਾ ਚੁੱਕਣ ਦੀ ਗੱਲ ਆ ਗਈ, ਜਿਹਦੀ ਮਰਜ਼ੀ ਸਰਕਾਰ ਹੋਵੇ, ਇਹਨਾਂ ਦੇ ਸਿਰ 'ਚ ਕੀੜੇ ਪੈ ਜਾਂਦੇ ਆ, ਇਹਨਾਂ ਨੂੰ ਮੌਤ ਪੈ ਜਾਂਦੀ ਆ ਕਿ ਕਿਸੇ ਵੀ ਤਰੀਕੇ ਦੇ ਨਾਲ ਅਸੀਂ ਇਹ ਰਿਲੀਜ਼ ਨਹੀਂ ਹੋਣ ਦਿਆਂਗੇ। ਕੋਈ ਗਾਣਾ ਇਦਾਂ ਦਾ ਆ ਜੇ, ਲੋਕ ਮੰਨਣ ਨਾ ਮੰਨਣ, ਦਿਲਸ਼ਾਦ ਅਖਤਰ ਵਰਗੇ ਕਲਾਕਾਰ ਭੇਟਾ ਚੜ੍ਹ ਗਏ, Sach Nu Fansi ਲਾ ਦਿੱਤੀ ਜ਼ਾਲਮ ਸਰਕਾਰੇ, ਫੈਰ ਸਿੰਘਾਂ ਨੇ ਖੋਲ੍ਹ ਤੇ ਫਿਰ ਫਤਿਹ ਬੁਲਾ ਕੇ। ਇਹ ਵੀ ਇੱਕ ਵੱਖਰਾ ਨਜ਼ਾਰਾ ਸੀ। ਕਿਸੇ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਏ ਬੰਦੇ ਨੇ ਇਹੋ ਜਿਹੇ ਅਲਫਾਜ਼ ਲਿਖੇ, ਘਰ ਦੇ ਭੇਤੀ ਲੰਕਾ ਢਾਤੀ, ਬੁੱਕਲ ਬਹਿ ਕੇ ਛੁਰੀ ਚਲਾਤੀ, ਨਾਲੇ ਸਾਰੀ ਗੱਲ ਸਮਝਾਤੀ, ਧੰਨਾ ਸਿੰਘ ਬਾਰੇ ਥਾਣੇ ਕੱਟੂ ਰਾਤ ਬੱਬਰ ਅਜਕਰਮ ਸਿੰਘ ਦੇ ਘਰ ਮੰਨਣਾ ਆਣੇ। ਪੁਲਿਸ ਚ ਰਹਿੰਦਿਆਂ ਹੋਇਆਂ ਕਿਸੇ ਨੇ ਲਿਖਿਆ, ਕਹਿੰਦਾ ਲਿਖਿਆ, ਮਹਾ ਸਿੰਘ ਸਰਦਾਰ ਦੇ ਘਰ ਪੁੱਤਰ ਜਾਇਆ, ਮਹਾਬਲੀ ਰਣਜੀਤ ਮਾਪਿਆਂ ਨਾਮ ਰਖਵਾਇਆ, ਲੋਹਾ ਉਹਦੀ ਬਹਾਦਰੀ ਦਾ ਦੁਸ਼ਮਣ ਮੰਨਦੇ, ਕਿਸਮਤ ਜਾਗੇ ਕੌਮ ਦੀ ਜਦ ਸੂਰੇ ਜੰਮਦੇ। ਇਹ ਉਹਦੀ ਕਲਮ ਨੇ ਲਿਖਿਆ, ਜਿਨ੍ਹਾਂ ਦਾ ਨਾਂ ਹੈ ਬਚਨ ਬੇਦਲ ਬਡਰੁੱਖਾਂ। ਸੋ ਮੈਂ ਗੱਲ ਕਰ ਰਹੀ ਸੀ ਦਲਜੀਤ ਦੀ, ਥੋੜਾ ਜਿਹਾ ਸਾਈਡ ਤੇ ਹੋ ਗਿਆ ਇਸ ਕਰਕੇ ਕਿ ਹਕੂਮਤ ਕਰ ਕੀ ਰਹੀ ਹੈ, ਉਹਨਾਂ ਲੋਕਾਂ ਨਾਲ ਕੀ ਕਰ ਰਹੀ ਹੈ ਜਿਨ੍ਹਾਂ ਨੇ ਪੰਜਾਬ ਦੇ ਜੰਮੇ ਜਾਏ ਯੋਧਿਆਂ ਦੀ ਗਾਥਾ ਲਿਖੀਆਂ ਗਾਈਆਂ, ਤੇ ਜਦੋਂ ਸਾਡੇ ਨਾਲ ਜ਼ੁਲਮ ਹੋਇਆ ਉਸ ਜ਼ੁਲਮ ਦੀ ਕਹਾਣੀ ਨੂੰ ਲਿਖ ਕੇ ਪਰਦੇ ਤੇ ਉਤਾਰਨ ਦੀ ਕੋਸ਼ਿਸ਼ ਦਿਲਜੀਤ ਦੋਸਾਂਝ ਹੋਣਾਂ ਨੇ ਕੀਤੀ। ਸ਼ਹੀਦ ਭਾਈ jaswant singh khalra, ਮੇਰੇ ਕੋਲ ਇਹ ਬੁੱਕ ਹੈ, ਇਹਨੂੰ ਕਲਮਬੱਧ ਕੀਤਾ ਸਰਦਾਰ ਅਜਮੇਰ ਸਿੰਘ ਹੋਣਾਂ ਨੇ, ਬਹੁਤ ਖੂਬਸੂਰਤ ਲਿਖਿਆ ਹੈ।
ਪੱਚੀ ਹਜ਼ਾਰ ਲਵਾਰਸ ਲਾਸ਼ਾਂ ਯੋਧਿਆਂ ਦੀਆਂ ਘਰੋਂ, ਅੱਲ੍ਹੜ ਉਮਰਾਂ ਦੇ ਮੁੰਡਿਆਂ ਦੀਆਂ ਜਿਹੜੀਆਂ ਲਾਸ਼ਾਂ ਬਦਲ ਦਿੱਤੀਆਂ ਗਈਆਂ, ਪੱਚੀ ਹਜ਼ਾਰ ਇੱਕ ਲਾਸ਼ 'ਚ ਸ਼ਹੀਦ ਭਾਈ ਜਸਵੰਤ ਸਿੰਘ ਹੋਣਾਂ ਨੂੰ ਬਦਲ ਦਿੱਤਾ ਗਿਆ। ਤੇ ਅੱਜ ਇਹ ਜ਼ੁਲਮ ਸਿਤਮ ਹੈ, ਉਹਨਾਂ ਦੀ ਟੀਮ ਨੂੰ ਇੱਕ ਮੈਸੇਜ ਹੈ ਕਿ ਬੰਦੇ ਬਣ ਜਾਓ, ਇਹੋ ਜਿਹੀਆਂ ਫਿਲਮਾਂ ਨਹੀਂ ਕਰਨੀਆਂ, ਚਮਕੀਲੇ ਵਰਗੀਆਂ ਕਰੋ, ਗੰਦ ਪਾਓ ਰੱਜ ਕੇ। ਉਸ ਬੰਦੇ ਨੇ ਇੱਕ ਰਾਹ ਚੁਣਿਆ, ਸਟੈਪ ਬਾਈ ਸਟੈਪ ਉੱਥੇ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ, ਪਰ ਹਕੂਮਤ ਬਹੁਤ ਖਤਰਨਾਕ ਹੈ, ਡੀਪ ਸਟੇਟ ਨਹੀਂ ਚਾਲ ਚੱਲਣ ਦਿੰਦੀ। ਚੁਰਾਸੀ ਚ ਉਹਨੇ ਕੋਸ਼ਿਸ਼ ਕੀਤੀ ਸੀ, ਨਹੀਂ, ਬੜੀ ਕੋਸ਼ਿਸ਼ ਕੀਤੀ ਦਿਲਜੀਤ ਦੋਸਾਂਝ ਨੇ ਇਸ ਫਿਲਮ ਨੂੰ ਪਰਦੇ ਤੇ ਲਿਆਉਣ ਲਈ। ਸਾਡੀ ਅਰਦਾਸ ਹੈ ਦੋਸਾਂਝਾਂ ਵਾਲਿਆ ਕਿ ਇਹ ਫਿਲਮ ਤੇਰੀ ਹਰ ਬੱਚੇ ਬੱਚੇ ਦੀ ਨਿਗਾਹ ਦੇ ਵਿੱਚ ਆਵੇ। ਇਹਨੂੰ ਮੋਬਾਈਲਾਂ 'ਚ, ਇਹਨੂੰ ਓ ਟੀ ਟੀ ਤੇ, ਇਹਨੂੰ ਜਿਸ ਮਰਜ਼ੀ ਤਰੀਕੇ ਨਾਲ ਬਾਹਰੋਂ ਫੋਨ ਦੇ ਵਿੱਚ ਕੈਦ ਕਰਕੇ ਇਹਨੂੰ ਲਿਆਂਦਾ ਹੋਵੇ, ਅਸੀਂ ਕਿਸੇ ਵੀ ਤਰੀਕੇ ਨਾਲ ਇਹ ਫਿਲਮ ਜ਼ਰੂਰ ਵੇਖਾਂਗੇ। ਜੇ ਤੈਨੂੰ ਇਹਦੇ 'ਚ ਘਾਟਾ ਪਿਆ ਤੇ ਕੌਮ ਉਹਦਾ ਪੂਰਾ ਵੀ ਕਰੂਗੀ, ਇਹ ਵੀ ਤੈਨੂੰ ਦੱਸ ਦਿੰਦੇ ਹਾਂ ਅਸੀਂ। ਪਰ ਮੈਨੂੰ ਲੱਗਦਾ ਹੈ ਨਹੀਂ, ਕੌਮ ਤਾਂ ਰੁੱਖਾਂ ਨਾਲ ਖੜ ਜੇ ਤੇ ਛਾਂ ਬਣਾ ਦਿੰਦੀ ਹੈ, ਕੌਮ ਤਾਂ ਰੇਤ ਦੇ ਟਿੱਬਿਆਂ ਨਾਲ ਖੜ ਜੇ ਤੇ ਫੁੱਲ ਉਗਾ ਦਿੰਦੀ ਹੈ। ਇਹ ਪੰਥ ਗੁਰੂ ਦਾ ਹੈ, ਇਹ ਪੰਥ ਗੁਰਾਂ ਦਾ ਹੈ, ਸਦਾ ਚੜ੍ਹਦੀਆਂ ਕਲਾਂ ਵਿੱਚ ਜਾਵੇ। ਸੋ ਮੈਂ ਤੁਹਾਨੂੰ ਜਿਹੜੀ ਅਸਲ ਗੱਲ ਕਰਨੀ ਚਾਹੁੰਦਾ ਉਹ ਗੱਲ ਇਹ ਹੈ ਕਿ ਹਿੰਦ ਹਕੂਮਤ ਦੀ ਨੀਚਤਾ ਵੇਖੋ ਤੁਸੀਂ ਕਿ ਸਾਡੀ ਇੱਕ ਫਿਲਮ ਨਹੀਂ ਚੱਲਣ ਦੇਣ ਦੇ। ਇੰਨਾ ਡਰੇ ਹੋਏ ਹੋ ਸਿੱਖ ਕੌਮ ਤੋਂ, ਇੰਨਾ ਡਰ ਗਏ ਹੋ ਕਿ ਟਰੰਪ ਦੇ ਸਹੁੰ ਚੁੱਕ ਸਮਾਗਮ ਤੋਂ ਕੀੜੇ ਪੈ ਗਏ ਕਿ ਸਹੁੰ ਚੁੱਕ ਸਮਾਗਮ ਦੇ ਵਿੱਚ ਜੋ ਸ਼ਖਸੀਅਤਾਂ ਪਹੁੰਚੀਆਂ ਉਹਨਾਂ ਕਰਕੇ ਪ੍ਰੋਬਲਮ ਆ ਗਈ। ਝੂਠਾ ਮੀਡੀਆ ਇੰਡੀਆ ਦਾ ਚਾਰ ਪੰਜ ਬੰਦਿਆਂ ਨੂੰ ਛੱਡ ਕੇ ਟਾਉ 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 ਸਾਰਾ ਦਿਨ ਕਰਦੇ ਰਹਿੰਦੇ ਹੋ।
ਪਰ ਮੈਂ ਇਹ ਗੱਲ ਕਹਿਣਾ ਕਿ ਹਰ ਕੌਮ ਦਾ ਬੰਦਾ ਇਸ ਗੱਲ ਤੇ ਜ਼ੋਰ ਲਾਵੇ, ਧਿਆਨ ਦੇਵੇ। ਇਹ ਜਿਹੜੀ ਫਿਲਮ ਆ, ਇਹ ਰਿਲੀਜ਼ ਹੋਣੀ ਬਹੁਤ ਜ਼ਰੂਰੀ ਆ। ਪਤਾ ਲੱਗੇ ਲੋਕਾਂ ਨੂੰ ਕਿ ਇਸ ਪੰਜਾਬ ਦੀ ਧਰਤੀ ਦੇ ਉੱਤੇ ਤਿੰਨ ਦਿਨਾਂ ਦੇ ਬੱਚੇ ਤੋਂ ਲੈ ਕੇ ਤੇ ਪਚਾਸੀ ਸਾਲ ਦੇ ਬਜ਼ੁਰਗਾਂ ਤੱਕ ਕਿਵੇਂ ਇਹਨਾਂ ਨੇ ਦਾੜ੍ਹੀਆਂ ਨੂੰ ਹੱਥ ਪਾ ਪਾ ਕੇ ਖਿੱਚ ਖਿੱਚ ਕੇ ਇਹਨਾਂ ਨੇ ਨਹਿਰਾਂ 'ਚ ਸੁੱਟੇ ਆ। ਇਹ ਗੱਲ ਸਾਰੀ ਸਾਹਮਣੇ ਆਉਣੀ ਚਾਹੀਦੀ ਆ। ਕਿਵੇਂ ਲਵਾਰਸ ਲਾਸ਼ਾਂ ਬਣ ਗਏ, ਕਿਵੇਂ ਸਾਡੇ ਅੱਲ੍ਹੜ ਉਮਰ ਦੇ ਮੁੰਡੇ ਸਿਵਿਆਂ ਦੀ ਰਾਖ ਬਣ ਗਏ, ਕਿਵੇਂ ਇਹਨਾਂ ਨੇ ਜਿਸ ਭਾਈ jaswant singh khalra ਦੀ ਟੀਮ ਨੇ ਬਹੁਤ ਜ਼ਿਆਦਾ ਸੰਘਰਸ਼ ਕੀਤਾ। ਉਹ ਸੰਘਰਸ਼ ਦਿਲਜੀਤ ਦੋਸਾਂਝ ਨੇ ਪਰਦੇ ਤੇ ਲੈ ਕੇ ਆਂਦਾ ਕਿ ਕਿਵੇਂ ਭਾਈ ਜਸਵੰਤ ਸਿੰਘ, ਸ਼ਹੀਦ ਭਾਈ ਜਸਵੰਤ ਸਿੰਘ ਨੇ ਕਿਵੇਂ ਇੰਨਾ ਵੱਡਾ ਜੇਰਾ ਕਰਕੇ, ਇੰਨਾ ਵੱਡਾ ਤਹੱਈਆ ਕਰਕੇ, ਜਿੱਥੇ ਹਕੂਮਤ ਨੇ ਸਿੱਧਾ ਚੈਲੰਜ ਕੀਤਾ ਕਿ ਤੈਨੂੰ ਪੱਚੀ ਹਜ਼ਾਰ ਇੱਕ ਲਾਸ਼ 'ਚ ਬਦਲ ਦਿੱਤਾ ਜਾਊਗਾ, ਫਿਰ ਵੀ ਨਹੀਂ ਭਾਈ ਸਾਹਿਬ ਰੁਕੇ। ਜਦੋਂ ਉਹ ਬਾਹਰਲੇ ਮੁਲਕਾਂ 'ਚ ਜਾਂਦੇ ਆ, ਸਾਰੀ ਸੰਗਤ ਉਹਨਾਂ ਨੂੰ ਬੇਨਤੀ ਕਰਦੀ ਕਿ ਨਾ ਜਾਓ, ਤੁਹਾਨੂੰ ਸ਼ਹੀਦ ਕਰ ਦੇਣਗੇ। ਉਹਨਾਂ ਨੇ ਕਿਹਾ ਨਹੀਂ, ਮੇਰਾ ਰਾਹ ਇਹੋ ਹੈ, ਮੈਂ ਮਿੱਥ ਕੇ ਮੌਤ ਵੱਲ ਨੂੰ ਜਾ ਰਿਹਾ। ਤੇ ਉਹ ਮੌਤ ਦੀ ਹਿੱਕ 'ਚ ਵੱਜਾ ਸੂਰਮਾ, ਉਹ ਮੌਤ ਦੀ ਹਿੱਕ 'ਚ ਵੱਜਾ ਸੂਰਮਾ। ਮੈਂ ਉਹਨਾਂ ਦੇ ਪਰਿਵਾਰ ਨੂੰ ਵੀ, ਸਾਡੀ ਭੈਣ ਨੂੰ ਵੀ ਮੈਂ ਬੇਨਤੀ ਕਰਾਂਗਾ ਕਿ ਕਿਸੇ ਪਾਰਟੀ, ਕਿਸੇ ਕੋਈ ਕਿਸੇ ਗੱਲ 'ਚ ਨਹੀਂ ਤੁਸੀਂ ਆਉਣਾ। ਤੁਹਾਡਾ ਰੁਤਬਾ ਅੰਬਰਾਂ ਤੋਂ ਉੱਚਾ ਹੈ। ਤੁਸੀਂ ਉਸ ਸ਼ਹੀਦ ਦਾ ਪਰਿਵਾਰ ਹੋ ਜਿੰਨੇ ਉਸ ਸਮੇਂ 'ਚ ਜਿੱਥੇ ਗਲੀਆਂ ਦੇ ਕੱਖ ਵੀ ਸਿੱਖਾਂ ਦੇ ਵੈਰੀ ਹੋ ਗਏ, ਤਾਂ ਉਦੋਂ ਉਹਨੇ ਇਹਨਾਂ ਲਾਸ਼ਾਂ ਦਾ ਹਿਸਾਬ ਹਿੰਦ ਹਕੂਮਤ ਤੋਂ ਲਿਆ ਤੇ ਇਹਨਾਂ ਦੀ ਜਿਹੜੀ ਸਭ ਤੋਂ ਸਿਖਰਲੀ ਅਦਾਲਤ ਆ ਉਹ ਤੋਂ ਮੁਆਵਜ਼ਾ ਮਿਲਿਆ। ਇਹ ਗੱਲ ਤੁਹਾਨੂੰ ਸਮਝਣੀ ਬਹੁਤ ਜ਼ਰੂਰੀ ਆ ਕਿ ਮੁਆਵਜ਼ੇ ਦਾ ਮਤਲਬ ਕੀ ਹੁੰਦਾ ਹੈ। ਉਹਨਾਂ ਨੇ ਆਪਣੀ ਟੀਮ ਨਾਲ ਰਲ ਕੇ ਮੁਆਵਜ਼ੇ ਦੀ ਰਕਮ ਤਾਂ ਲਿਆਂਦੀ ਕਿ ਇਹ ਗੱਲ ਦੇ ਉੱਤੇ ਮੋਹਰ ਲੱਗ ਜੇ ਕਿ ਪੰਜਾਬ ਦੇ ਵਿੱਚ ਸਟੇਟ ਨੇ ਜੋ ਘਾਣ ਕੀਤਾ ਹੈ, ਉਹਨੂੰ ਸੁਪਰੀਮ ਕੋਰਟ ਨੇ ਅਲਾਉ ਕੀਤਾ ਕਿ ਬੰਦੇ ਵਾਕਿਆ ਹੀ ਜਿਹੜੇ ਨੇ ਇਸ ਤਰੀਕੇ ਨਾਲ ਵੱਢ ਵੱਢ ਕੇ ਨਹਿਰਾਂ 'ਚ ਸੁੱਟੇ ਗਏ ਆ। ਲਵਾਰਸ ਲਾਸ਼ਾਂ ਕਹਿ ਕੇ ਰਾਜਸਥਾਨ ਨੇ ਇੱਕ ਪਟੀਸ਼ਨ ਪਾਈ, ਇੱਕ ਚਿੱਠੀ ਲਿਖੀ ਪੰਜਾਬ ਗਵਰਨਮੈਂਟ ਨੂੰ ਕਿ ਤੁਸੀਂ ਸਾਡਾ ਦਰਿਆ ਗੰਦਾ ਕਰਤਾ, ਲਾਸ਼ਾਂ ਸਾਡੇ ਰਾਜਸਥਾਨ 'ਚ ਆ ਕੇ ਨਿਕਲਦੀਆਂ ਨੇ। ਇਹ ਪੰਜਾਬ ਦੇ ਹਾਲਾਤ ਸੀ। ਉਹ ਸਿੰਘੋ, ਦੋ ਤਿੰਨ ਪੁਲਿਸ ਜ਼ਿਲ੍ਹਿਆਂ ਦਾ ਹਿਸਾਬ ਆ ਪੱਚੀ ਹਜ਼ਾਰ ਲਾਸ਼ਾਂ। ਜੇ ਪੂਰੇ ਪੰਜਾਬ ਦਾ ਸੁਪਰੀਮ ਕੋਰਟ ਨੇ ਅਲਾਉ ਨਹੀਂ ਕੀਤਾ, ਜੇ ਪੂਰੇ ਪੰਜਾਬ ਦਾ ਹਿਸਾਬ ਹੁੰਦਾ ਤੇ ਇਹ ਗਿਣਤੀ ਲੱਖਾਂ 'ਚ ਪਹੁੰਚਦੀ। ਮੇਰਾ ਦਾਅਵਾ ਹੈ ਕਿ ਲੱਖਾਂ 'ਚ ਪਹੁੰਚਦੀ। ਅਸੀਂ ਅੱਜ ਤੱਕ ਸਾਰੇ ਰਲ ਕੇ ਵੀ, ਜਦੋਂ ਵੀ ਮੈਂ ਘਰੋਂ ਤੁਰਨਾ, ਜਦੋਂ ਵੀ ਸ਼ਹੀਦਾਂ ਦੇ ਪਰਿਵਾਰਾਂ ਵੱਲ ਨੂੰ ਜਾਈਦਾ, ਉਦੋਂ ਹੀ ਕੋਈ ਬੰਦੇ ਸੜੇ ਜੇ ਚੁੱਕ ਕੇ ਪੋਸਟ ਪਾ ਦਿੰਦੇ ਪੈਸੇ ਇਕੱਠੇ। ਸਾਨੂੰ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਿਲਣ ਤੱਕ ਨਹੀਂ ਦਿੱਤਾ ਸੀ ਵੀ ਅਣਖੀ ਬੰਦੇ ਆ, ਅਸੀਂ ਕਿਵੇਂ ਇਹ ਗੱਲਾਂ ਸਹਾਰ ਜੀਏ, ਸਾਡੇ ਤੋਂ ਨਹੀਂ ਸਹਾਰੀਆਂ ਜਾਂਦੀਆਂ।
ਪਰ ਸਾਨੂੰ ਗਿਣਤੀ ਵੀ ਨਹੀਂ ਕਰਨ ਦਿੱਤੀ ਜਾ ਰਹੀ। ਬਲਵਿੰਦਰ ਸਿੰਘ ਪੱਖੋ ਕੇ ਹੋਰ ਜਿਹੜੇ ਸਾਡੇ ਬੰਦੇ ਨੇ, ਉਹਨਾਂ ਨੇ ਬੜਾ ਕੰਮ ਕੀਤਾ। ਰਣਜੀਤ ਸਿੰਘ ਕਰ ਰਿਹਾ, ਹੋਰ ਸਾਡੇ ਬੰਦੇ ਕਰ ਰਹੇ ਨੇ। ਬੁੱਕ ਤੱਕ ਆਪਣੇ ਸਿੰਘਣੀਆਂ ਦੀ ਲਿਖੀ ਆ ਆਪਣੇ ਪੱਤਰਕਾਰ ਕੇ ਵੀਰ ਨੇ, ਕਈ ਵਾਰੀ ਨਾਂ ਇੱਕਦਮ ਵਿਸਰ ਜਾਂਦਾ ਆ। ਸੋ ਉਹਨਾਂ ਵੀਰਾਂ ਨੂੰ ਦਿਲੋਂ ਸਲੂਟ ਆ ਜਿਹੜੇ ਉਸ ਰਾਹ ਤੇ ਚੱਲ ਰਹੇ ਨੇ। ਅੱਜ ਤੁਹਾਨੂੰ ਹਕੂਮਤ ਨਹੀਂ ਮਾਰਦੀ ਜੇ ਤੁਸੀਂ ਸ਼ਹੀਦ ਸਿੰਘਾਂ ਦਾ, ਡੱਕਦੀ ਜ਼ਰੂਰ ਆ, ਪੰਗੇ ਜ਼ਰੂਰ ਲੈਂਦੀ ਆ, ਸਮਾਗਮ ਨਹੀਂ ਕਰਨ ਦਿੰਦੀ। ਪਰ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਕਿ ਇਹਨੂੰ ਇੰਨਾ ਜ਼ਿਆਦਾ, ਮੈਂ ਭਾਈ ਸਰਬਜੀਤ ਸਿੰਘ ਹੋਣਾ ਨੂੰ ਵਧਾਈ ਦੇਣਾ ਇਸ ਗੱਲ ਲਈ ਕਿ ਉਹਨਾਂ ਨੇ ਬਹੁਤ ਸੋਹਣਾ ਲਿਖਿਆ ਆ, ਤੇ ਮੈਂ ਕਿਉਂ ਨਾ ਵੀ ਸਾਰੇ ਇਸ ਗੱਲ ਦੇ ਉੱਤੇ ਆਪਾਂ ਆਈਏ, ਤਹੱਈਆ ਕਰੀਏ ਕਿ ਆਪਾਂ ਇਹ ਜਿਹੜੀ ਪੰਜਾਬ ਉੱਨੀ ਸੌ ਪਚਾਨਵੇਂ ਫਿਲਮ ਆ, ਇਹ ਸਿਨੇਮੇ ਘਰਾਂ 'ਚ ਲੱਗੇ ਜਾਂ ਓ ਟੀ ਟੀ ਤੇ ਆਵੇ, ਇਹ ਲੋਕਾਂ ਤੱਕ ਪਹੁੰਚੇ ਜ਼ਰੂਰ ਕਿ ਭਾਰਤ ਦੇ ਜਿਹੜਾ ਤਖਤ ਆ ਦਿੱਲੀ ਦਾ, ਉਹਨੇ ਸਾਡੇ ਨਾਲ ਕੀਤਾ ਕੀ ਆ। ਤੇ ਲੋਕ ਜੋ ਮਰਜ਼ੀ ਸੋਚਣ, ਦਿੱਲੀ ਦੇ ਤਖਤ ਨਾਲ ਸਾਡੀ ਸਦਾ ਟੱਕਰ ਹੀ ਰਹੂਗੀ। ਜਿੰਨਾ ਚਿਰ ਅਸੀਂ ਮਰਦੇ ਨਹੀਂ, ਓਨਾ ਚਿਰ ਦਿੱਲੀ ਨਾਲ ਸਾਡੀ ਸਾਂਝ ਨਹੀਂ ਹੋ ਸਕਦੀ, ਭਾਵੇਂ ਅਸੀਂ ਪੁਰਜਾ ਪੁਰਜਾ ਕੱਟੇ ਜਾਈਏ। ਵਕਤ ਲਈ ਇਸ ਵਕਤ ਦੇ ਵਿੱਚ ਇਹਨਾਂ ਦੀ ਕੰਟਰੀ 'ਚ ਰਹਿੰਦਿਆਂ ਹੋਏ ਹੁਣ ਲੋਕ ਤਾਨੇ ਮਾਰਨ ਵੀ ਤੁਸੀਂ ਆਧਾਰ ਕਾਰਡ ਕਿਉਂ ਲੈਂਦੇ, ਤੁਸੀਂ ਪੈਨ ਕਾਰਡ ਲੈਂਦੇ। ਭਰਾਵੋ, ਅਜੇ ਸਾਡਾ ਰਾਜ ਨਹੀਂ ਆਇਆ, ਅਸੀਂ ਰਾਜ ਵੱਲ ਨੂੰ ਵਧ ਰਹੇ ਹਾਂ। ਜਦੋਂ ਰਾਜ ਆਇਆ ਨਾ, ਅਸੀਂ ਜ਼ਿੰਦਗੀ 'ਚ ਕਦੀ ਵੇਖਦੇ ਵੀ ਨਹੀਂ ਇਸ ਗੱਲ ਵੱਲ। ਸਾਡੀ ਕਰੰਸੀ ਹੋਊਗੀ, ਸਾਡਾ ਰਾਜ ਹੋਊਗਾ, ਸਾਡੇ ਜਹਾਜ਼ ਹੋਣਗੇ, ਸਾਡਾ ਸਭ ਕੁਝ ਹੋਏਗਾ ਇਸ ਧਰਤੀ ਦੇ ਉੱਤੇ। ਖਾਲਸਾ ਰਾਜ ਦੇ ਨੇੜੇ ਆਪਣੇ ਆਪ ਨੂੰ ਉਸ ਰਾਜ ਦੇ ਲਾਇਕ ਬਣਾਉਣ ਲਈ ਤਹੱਈਆ ਕਰੋ, ਬਾਣੀ ਪੜ੍ਹੋ, ਚੌਂਕੜੇ ਮਾਰੋ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ। ਇਹ ਇਹੀ ਹੈ ਤੁਹਾਡੇ ਰਾਜ ਦੀ ਨਿਸ਼ਾਨੀ। ਇਸ ਵੱਲ ਨੂੰ ਵਧਣਾ ਚਾਹੀਦਾ ਹੈ। ਟਰੰਪ ਦੇ ਸਹੁੰ ਚੁੱਕ ਸਮਾਗਮ 'ਚ ਜੋ ਹੋਇਆ ਉਹ ਤੁਹਾਨੂੰ ਖੁੱਲ੍ਹੀ ਅੱਖਾਂ ਨਾਲ ਵੇਖਣਾ ਚਾਹੀਦਾ ਹੈ। ਸੁਰਿੰਦਰ ਸਿੰਘ ਟਾਕਿੰਗ ਪੰਜਾਬ ਸੱਤ ਟੀਵੀ, ਹੋਰ ਕਿੰਨੇ ਸਾਡੇ ਭਰਾ ਨੇ ਜਿਹੜੇ ਬਹੁਤ ਤਹੱਈਆ ਕਰ ਰਹੇ ਨੇ, ਬੜਾ ਸੋਹਣਾ ਕੰਮ ਕਰ ਰਹੇ ਨੇ। ਇੱਥੇ ਇੰਡੀਆ 'ਚ ਉਹਨਾਂ ਦੀਆਂ ਚੀਜ਼ਾਂ ਨੂੰ ਚੱਲਣ ਨਹੀਂ ਦਿੱਤਾ ਜਾਂਦਾ, ਬੈਨ ਕੀਤਾ ਹੋਇਆ ਆ। ਸੋ ਮੈਂ ਫੇਰ ਬੇਨਤੀ ਕਰਾਂ ਕਿ ਪੰਜਾਬ ਉੱਨੀ ਸੌ ਪਚਾਨਵੇਂ ਮੇਰਾ ਦਿਲਜੀਤ ਦੋਸਾਂਝ ਦੇ ਨਾਲ ਉਸ ਤਰ੍ਹਾਂ ਦਾ ਕੋਈ ਤਾਲਮੇਲ ਨਹੀਂ ਹੈ, ਪਰ ਜਿਹੜਾ ਉਹਨਾਂ ਨੇ ਇਹ ਕੰਮ ਕੀਤਾ ਉਹਦੇ ਲਈ ਮੈਂ ਉਹਨਾਂ ਦਾ ਰਿਣੀ ਆ। ਉਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ, ਮੈਂ ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ। ਪਰ ਸਟੇਟ ਤੋਂ ਸੁਚੇਤ ਰਹਿਣ, ਸਟੇਟ ਬਹੁਤ ਖਰਾਬ ਹੈ। ਤੁਸੀਂ ਸਦਾ ਸਟੇਟ ਦੀ ਗੋਦੀ 'ਚ ਬਹਿ ਜਾਓ, ਇੱਕ ਕਦਮ ਆਪਣੇ ਪੰਥ ਲਈ ਚੁੱਕ ਕੇ ਵੇਖੋ, ਉਦੋਂ ਹੀ ਤੁਹਾਡੇ ਮਗਰ ਲੱਗ ਜਾਣਗੇ, ਉਦੋਂ ਹੀ ਤੁਹਾਡੇ ਮਗਰ ਲੱਗ ਜਾਣਗੇ।
ਸੋ ਸਾਰੇ ਵੀਰ ਆਪਣੇ ਫੇਸਬੁੱਕਾਂ ਦੇ ਉੱਤੇ, ਟਵਿੱਟਰ ਦੇ ਉੱਤੇ, ਜਿੱਥੇ ਜਿੱਥੇ ਵੀ ਤੁਹਾਡੇ ਚੈਨਲ ਨੇ, ਉਹ ਸਾਰੇ ਹੀ ਇਸ ਗੱਲ ਲਈ ਜ਼ਰੂਰ ਗੱਲ ਕਰੋ ਕਿ ਆਪਾਂ ਇਹ ਫਿਲਮ ਜਿਹੜੀ ਹੈ ਜ਼ਰੂਰ ਚਲਾਉਣੀ ਹੈ, ਭਾਵੇਂ ਆਪਾਂ ਨੂੰ ਕੁਝ ਵੀ ਕਰਨਾ ਪਏ। ਸਾਰਿਆਂ ਨੂੰ, ਸਾਰੇ ਰਲ ਮਿਲ ਕੇ ਇਹ ਫਿਲਮ ਆਪਣੇ ਪੰਜਾਬ ਦੇ ਉਸ ਸ਼ਹੀਦ ਭਾਈ jaswant singh khalra ਦੀ ਜੀਵਨੀ ਉੱਤੇ ਬਣੀ ਹੈ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸੰਘਰਸ਼ ਕੀਤਾ ਤੇ ਛੋਟੇ ਛੋਟੇ ਬੱਚੇ ਘਰ ਛੱਡ ਕੇ ਉਹ ਸ਼ਹਾਦਤ ਦੇ ਰਾਹ ਤੁਰੇ। ਸਾਡੀ ਭੈਣ ਵੀ ਪਰਮਜੀਤ ਕੌਰ ਖਾਲੜਾ, ਉਹਨਾਂ ਨੇ ਬੜਾ ਜ਼ਿਆਦਾ ਦੁੱਖ ਝੱਲਿਆ, ਬਹੁਤ ਜ਼ਿਆਦਾ ਦੁੱਖਾਂ ਚੋਂ ਉਹ ਨਿਕਲ ਕੇ ਆਏ ਨੇ, ਪਰ ਉਹਨਾਂ ਨੇ ਕਦੀ ਵੀ ਢਹਿੰਦੀ ਕਲਾ ਵਾਲੀ ਗੱਲ ਨਹੀਂ ਕੀਤੀ। ਸਮਾਂ ਹੁਣ ਬਹੁਤ ਆ, ਹੁਣ ਚਲੋ ਉਹਨਾਂ ਦੀ ਉਮਰ ਵੀ ਹੋ ਗਈ ਹੈ, ਵੱਡੇ ਨੇ ਸਾਡੇ ਤੋਂ, ਚੜ੍ਹਦੀ ਕਲਾ 'ਚ ਰਹਿਣ। ਮੈਂ ਉਹਨਾਂ ਨੂੰ ਕਹਿਣਾ ਕਿ ਤੁਹਾਡੇ ਸ਼ਹੀਦ ਪਤੀ ਦੇ ਉੱਤੇ ਜਿਹੜੀ ਫਿਲਮ ਇਹ ਬਣੀ ਆ, ਆਪਾਂ ਸਾਰੇ ਰਲ ਮਿਲ ਕੇ ਤਹੱਈਆ ਕਰੀਏ ਕਿ ਜ਼ਰੂਰ ਚੱਲੇ। ਅੱਜ ਦਾ ਮੇਰਾ ਕਨਸੈਪਟ ਸਿਰਫ ਇਹੀ ਸੀ ਗੱਲ ਕਰਨ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।